ਸਿੱਧੂ ਕਾਰ ਬਾਜ਼ਾਰ ਵਾਲੇ ਜਮੀ ਸਸਤੀਆਂ ਗੱਡੀਆਂ ਦਈ ਜਾਂਦੇ ਨੇ। ਆਜੋ ਅੰਦਰ ਗੱਲ ਕਰੀਏ। ਹਾਂਜੀ ਬਈ, ਕਿਵੇਂ ਇੰਨੀਆਂ ਸਸਤੀਆਂ ਗੱਡੀਆਂ ਦਈ ਜਾਂਦੇ ਹੋ?
ਬਾਈ ਜੀ, ਆਪਾਂ ਸਸਤੀਆਂ ਹੀ ਦਿੰਨੇ ਆ ਮਾਰਕੀਟ ਰੇਟ ਨਾਲ। ਆਇਓ ਤੁਹਾਨੂੰ ਗੱਡੀਆਂ ਦਿਖਾਵਾਂ। ਤੁਹਾਨੂੰ ਕਾਰ ਦਿਖਾਉਂਦੇ ਆ ਦੋ ਹਜ਼ਾਰ ਚੌਦਾਂ ਮਾਡਲ ਸਵਿਫਟ V D I। Market the rate ਇਸ ਦਾ ਚਾਰ ਚਾਰ ਲੱਖ ਰੁਪਏ ਹੈਗਾ ਜੀ, ਆਪਾਂ ਇੱਕੋ ਰੇਟ ਹੈ ਸਾਢੇ ਤਿੰਨ ਲੱਖ ਰੁਪਈਆ। ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਂਦਾ, ਉਹਨੂੰ ਪੰਜ ਹਜ਼ਾਰ ਰੁਪਏ ਹੋਰ ਲੈਸ ਕਰ ਦਾਂਗੇ, ਤਿੰਨ ਪੰਤਾਲੀ ਦੇ ਦਾਂਗੇ। ਰੇਟ ਦਾ ਚੈਲੰਜ ਹੈ ਵੀਰੇ ਆਪਣਾ ਕਹਿੰਦੇ ਪੂਰੇ ਪੰਜਾਬ 'ਚ। Honda City ਦੋ ਹਜ਼ਾਰ ਚੌਦਾਂ ਰਜਿਸਟਰ ਪੰਦਰਾਂ, first owner, second top model ਹੈ ਇਹ। ਇੱਕੋ ਰੇਟ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ। ਸਾਰੀ ਗੱਡੀ ਜੈਨੂਅਨ ਹੈ, ਰੇਟ ਦੀ ਫੁੱਲ ਗਾਰੰਟੀ ਹੈ। ਦੋ ਹਜ਼ਾਰ ਤੇਰਾਂ ਸਵਿਫਟ ਹੈ ਵੀਰੇ, ਫਸਟ ਓਨਰ, ਪੱਕਾ ਨੰਬਰ ਪੰਜਾਬ ਦਾ, ਟਾਇਰ ਨਵੇਂ ਨੇ ਗੱਡੀ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ। ਚੈਲੰਜ ਰੇਟ ਹੈ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਫਸਟ ਓਨਰ ਗੱਡੀ ਦੇ ਦਾਂਗੇ। ਬਿਲਕੁਲ ਨਵੀਂ ਗੱਡੀ ਹੈ, ਪੰਜਾਬ ਨੰਬਰ। ਬਾਈ ਜਿਹੜੇ ਬਾਈ ਨੇ ਪੈਸੇ ਘੱਟ ਲਾਣੇ ਨੇ ਹਨਾ, ਲੋਕ ਡੇਢ ਡੇਢ ਲੱਖ ਰੁਪਏ ਲਾਈ ਜਾਂਦੇ ਨੇ ਆਲਟੋਆਂ ਤੇ, ਡੀਜ਼ਲ ਗੱਡੀ ਵਰਨਾ ਅੱਠ ਮਾਡਲ, ਦੋ ਹਜ਼ਾਰ ਉਨੱਤੀ ਤੱਕ ਪਾਸ, ਟੌਪ ਮਾਡਲ ਗੱਡੀ ਹੈ, ਪੰਜਾਬ ਨੰਬਰ। ਰੇਟ ਦਾ ਚੈਲੰਜ ਹੈ ਬਾਈ ਯਾਰ, ਆਲਟੋ ਦੇ ਰੇਟ 'ਚ ਤੁਹਾਨੂੰ ਗੱਡੀ ਦੇ ਰਿਹਾ, ਪੰਜਾਬ ਨੰਬਰ। ਬਾਈ ਆਹ ਖੜੀ ਹੈ ਆਪਣੇ ਕੋਲ ਫੋਰਚੂਨਰ ਦੋ ਹਜ਼ਾਰ ਤੇਰਾਂ ਮਾਡਲ ਆਟੋਮੈਟਿਕ। ਜਿਹੜੇ ਬਾਈ ਨੇ ਲੈਣੀ ਹੈ, ਬਾਰਾਂ ਲੱਖ ਰੁਪਏ ਰੇਟ ਹੈ ਜੀ, ਬਾਕੀ ਮਾਣ ਤਾਣ ਮੌਕੇ ਤੇ ਕਰਨਾ। ਜਿਹਨੇ ਲੈ ਕੇ ਜਾਣੀ ਆਪਦੀ ਲੈ ਜਾਓ ਅੱਗੇ ਫੋਨ ਕਰਕੇ, ਠੀਕ ਹੈ ਜੀ। ਵੀ ਜੀ ਡਿਜ਼ਾਇਰ ਆ ਗਈ ਜੀ ਦੋ ਹਜ਼ਾਰ ਬਾਰਾਂ ਕਾਪੀ ਤੇਰਾਂ, ਸੰਗਰੂਰ ਨੰਬਰ ਪੱਕਾ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਬਾਈ ਜੀ, ਦੋ ਹਜ਼ਾਰ ਦਸ ਮਾਡਲ ਡਿਜ਼ਾਇਰ ਆਪਣੇ ਕੋਲ V D I, ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ, ਨੰਬਰ ਲੁਧਿਆਣਾ ਪੱਕਾ ਨੰਬਰ ਹੈ ਜੀ। ਰਿਟਜ਼ ਆ ਗਈ ਬਾਈ ਜੀ V D I, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਲਾਸਟ ਬਿਲਕੁਲ ਰੇਟ।